ਬੱਚੇ ਪੜ੍ਹੇ ਲਿਖੇ ਫਿਰਦੇ ਆ, ਠੀਕ ਆ ਨਾ। ਮੇਰੀ ਗੁੱਡੀ ਖੁਦ ਪੜ੍ਹੀ ਲਿਖੀ ਸੀਗੀ, ਦੋ ਤਿੰਨ ਵਾਰੀ ਉਹ ਪੁਲਿਸ ਦੀ ਨੌਕਰੀ ਦੇ ਭਾਜ ਕੱਢ ਕੇ ਆਈ ਆ।
ਹੂੰ ਹੂੰ
ਜਦੋਂ ਸਾਰਾ ਕੁਝ ਹੋ ਜਾਂਦਾ, ਮੂਹਰੇ ਅਗਲੇ ਪੈਸੇ ਮੰਗ ਲੈਂਦੇ ਆ।
ਪਰ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਬਿਨਾਂ ਪੈਸੇ ਤੋਂ ਦੇ ਰਹੇ ਆ ਨੌਕਰੀ।
ਜਦੋਂ ਨਾ ਜੀ ਨਾ, ਕੋਈ ਬਿਨਾਂ ਪੈਸਿਆਂ ਤੋਂ ਨੌਕਰੀਆਂ ਨਹੀਂ ਦਿੰਦਾ। ਅੱਗੇ ਅਕਾਲੀ ਦਲ ਦੀ ਸਰਕਾਰ ਸੀ, ਸਾਰਾ ਕੁਝ ਆਟਾ ਵੀ ਮਿਲਦਾ ਸੀ, ਦਾਲ ਵੀ ਮਿਲਦੀ ਸੀ, ਆਹ ਕਣਕ ਵੀ ਮਿਲਦੀ, ਸਾਰਾ ਕੁਝ ਮਿਲਦਾ ਸੀਗਾ, ਠੀਕ ਆ ਨਾ।
ਦਾਲ ਵੀ ਮਿਲਦੀ ਸੀ, ਮਿੱਟੀ ਦਾ ਤੇਲ ਵੀ ਮਿਲਦਾ ਸੀ।
ਹੁਣ ਪੰਜ ਕਿੱਲੋ ਤੇ ਆ ਗਏ,
ਹਾਂਜੀ, ਹੁਣ ਕੁਛ ਨਹੀਂ ਮਿਲਦਾ।
ਹੂੰ ਜੀ।
ਠੀਕ ਹੈ ਨਾ। ਜੇ ਸਾਡੇ ਵਰਗੇ ਆਵਾਜ਼ ਉਠਾਉਂਦੇ ਆ ਤੇ ਸਾਡੇ ਤੇ ਪਰਚੇ ਹੁੰਦੇ ਆ। ਸਾਡੇ ਘਰਾਂ ਦੇ ਲੈ ਜਾਂਦੇ ਨੇ ਲਿਖ ਕੇ ਵੀ ਤੁਹਾਡੇ ਘਰਾਂ ਦੀਆਂ ਸੱਤਾਂ ਚੋਂਦੀਆਂ ਨੇਗੀਆਂ, ਤੁਹਾਡੇ ਘਰ ਬਣਾਵਾਂਗੇ।
ਹੂੰ
ਕੋਈ ਨਹੀਂ, ਸਾਡੇ ਜਦੋਂ ਲਿਖ ਕੇ ਲੈ ਕੇ ਜਾਂਦੇ ਆ, ਜਦੀ ਰਿਜੈਕਟ ਕਰਵਾ ਦਿੰਦੇ ਨੇ, ਠੀਕ ਹੈ ਨਾ। ਕੋਈ ਨਹੀਂ, ਸਾਡੇ ਮੋਹੀ ਦੇ ਵਿੱਚ ਕੋਈ ਗਰੀਬ ਹੀ ਨਹੀਂ ਹੈਗਾ।
ਕੋਈ ਗਰੀਬ ਨਹੀਂ ਹੈਗਾ ਜੀ। ਕਹਿੰਦੇ ਸਾਡੇ ਕੋਈ ਗਰੀਬ ਹੀ ਨਹੀਂ ਹੈਗਾ ਇੱਥੇ ਮੋਹੀ 'ਚ।
ਕਹਿੰਦਾ ਕੌਣ ਆ ਇਹ ਗੱਲ?
ਇਹਨੇ ਉਹਨੇ ਕਿਹਾ ਸੀਗਾ, ਆਪਣੇ ਨਨੰਦ ਨੇ ਕਿਹਾ ਸੀ।
ਸਾਡੇ ਪਿੰਡ ਦੀਆਂ ਪੰਚਾਇਤਾਂ ਕਹਿੰਦੀਆਂ ਨੇ ਵੀ ਸਾਡੇ ਪਿੰਡ 'ਚ ਕੋਈ ਗਰੀਬ ਨਹੀਂ ਹੈਗਾ।
ਹਾਂ ਹਾਂ,
ਹਾਂ, ਸਭ ਤਕੜੇ ਆ, ਕੋਈ ਮਾੜਾ ਨਹੀਂ ਹੈਗਾ। ਬਈ ਜਿਵੇਂ ਚੀਜ਼ ਆਉਂਦੀ ਆ ਬਾਹਰੋਂ ਗਰੀਬਾਂ ਵਾਸਤੇ ਭੇਜਦੇ ਨੇ, ਸਾਰੇ ਪਿੱਛੋਂ ਰਾਹਾਂ ਤੇ ਮੋੜ ਦਿੰਦੇ ਆ।
ਬਾਹਰੋਂ ਜੇ ਗਰੀਬ ਵਾਸਤੇ, ਕੁੜੀਆਂ ਵਾਸਤੇ, ਲੈਟਰੀਨ ਵਾਸਤੇ
ਕੀ ਨਾਮ ਆ?
ਦਲਜੀਤ ਕੌਰ ਆ ਜੀ ਮੇਰਾ।
ਅਹ ਕੀ ਸਮੱਸਿਆ ਹੈਗੀ ਤੁਹਾਡੀ?
ਸਮੱਸਿਆ ਵੀਰੇ ਐਂ ਆ ਸਾਡੀ, ਦੇਖੋ ਜੀ, ਸਰਕਾਰਾਂ ਆਉਂਦੀਆਂ ਨੇ ਜਾਂਦੀਆਂ ਨੇ, ਠੀਕ ਆ ਨਾ। ਸਾਡੇ ਬੱਚੇ ਦੇਖੋ ਪੜ੍ਹੇ ਲਿਖੇ ਫਿਰਦੇ ਨੇਗੇ, ਬੱਚਿਆਂ ਨੂੰ ਸਰਕਾਰਾਂ ਜਦੋਂ ਆਉਂਦੀਆਂ, ਵੋਟਾਂ ਪੈਂਦੀਆਂ ਨੇ, ਤੁਹਾਡੇ ਬੱਚਿਆਂ ਨੂੰ ਜੀ ਅਸੀਂ ਨੌਕਰੀਆਂ ਦੇਵਾਂਗੇ, ਤੁਹਾਡੇ ਬੱਚਿਆਂ ਨੂੰ ਜੀ ਅਸੀਂ ਐਂ ਕਰਾਂਗੇ, ਜੋ ਕਰ।
ਹੂੰ
ਕੁਛ ਪੜ੍ਹੇ ਲਿਖੇ ਉਵੇਂ ਫਿਰਦੇ ਆ।
ਬੱਚੇ ਪੜ੍ਹੇ ਲਿਖੇ ਫਿਰਦੇ ਆ, ਠੀਕ ਆ ਨਾ। ਮੇਰੀ ਗੁੱਡੀ ਖੁਦ ਪੜ੍ਹੀ ਲਿਖੀ ਸੀਗੀ, ਦੋ ਤਿੰਨ ਵਾਰੀ ਉਹ ਪੁਲਿਸ ਦੀ ਨੌਕਰੀ ਦੇ ਭਾਜ ਕੱਢ ਕੇ ਆਈ ਆ।
ਹੂੰ ਹੂੰ
ਜਦੋਂ ਸਾਰਾ ਕੁਝ ਹੋ ਜਾਂਦਾ, ਮੂਹਰੇ ਅਗਲੇ ਪੈਸੇ ਮੰਗ ਲੈਂਦੇ ਆ।
ਪਰ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਬਿਨਾਂ ਪੈਸੇ ਤੋਂ ਦੇ ਰਹੇ ਆ ਨੌਕਰੀਆਂ।
ਜਦੋਂ ਨਾ ਜੀ ਨਾ, ਕੋਈ ਬਿਨਾਂ ਪੈਸਿਆਂ ਤੋਂ ਨੌਕਰੀਆਂ ਨਹੀਂ ਦਿੰਦਾ। ਜਦੋਂ ਭਾਜਾਂ ਸਾਰੀਆਂ ਕੱਢ ਲੈਂਦੇ ਆ, ਪੈਸੇ ਲੈ ਕੇ ਦੂਜਿਆਂ ਦੇ ਬੱਚਿਆਂ ਨੂੰ ਨੌਕਰੀਆਂ ਦੇ ਦਿੰਦੇ ਆ।
ਕੀ ਮੰਨਦੇ ਤੁਸੀਂ, ਕਿਹਦੀ ਸਰਕਾਰ ਹੋਣੀ ਚਾਹੀਦੀ ਜਿਹੜਾ ਮਸਲੇ ਤੁਹਾਡੇ ਹੱਲ?
ਸਰਕਾਰ ਵੀਰੇ ਦੇਖੋ ਜੀ, ਅੱਗੇ ਅਕਾਲੀ ਦਲ ਦੀ ਸਰਕਾਰ ਸੀ, ਸਾਰਾ ਕੁਝ ਆਟਾ ਵੀ ਮਿਲਦਾ ਸੀ, ਦਾਲ ਵੀ ਮਿਲਦੀ ਸੀ, ਆਹ ਕਣਕ ਵੀ ਮਿੱਟੀ, ਸਾਰਾ ਕੁਝ ਮਿਲਦਾ ਸੀਗਾ, ਠੀਕ ਹੈ ਨਾ।
ਦਾਲ ਵੀ ਮਿਲਦੀ ਸੀ, ਮਿੱਟੀ ਦਾ ਤੇਲ ਵੀ ਮਿਲਦਾ ਸੀ। ਹਾਂਜੀ, ਹੁਣ ਕੁਛ ਨਹੀਂ ਮਿਲਦਾ।
ਹੁਣ ਪੰਜ ਕਿੱਲੋ ਤੇ ਆ ਗਏ, ਠੀਕ ਹੈ ਨਾ।
ਹੂੰ ਜੀ
ਜੇ ਸਾਡੇ ਵਰਗੇ ਆਵਾਜ਼ ਉਠਾਉਂਦੇ ਆ ਤੇ ਸਾਡੇ ਤੇ ਪਰਚੇ ਹੁੰਦੇ ਆ, ਠੀਕ ਹੈ ਨਾ।
ਜੀ। ਹੂੰ
ਸਾਡੇ ਬੁੜੀਆਂ ਕੁੜੀਆਂ ਤੇ ਪਰਚੇ ਹੁੰਦੇ ਨੇਗੇ ਜੀ।
ਹੂੰ ਚੱਲਦਾ ਕੰਮ ਪਰਚਿਆਂ ਦਾ ਪੂਰਾ ਜੀ?
ਪੂਰਾ ਜੀ ਚੱਲਦਾ, ਖੁਦ ਮੇਰੇ ਤੇ ਪਰਚਾ ਹੋਇਆ ਹੋਇਆ, ਮੇਰੀ ਬੇਟੀ ਤੇ ਵੀ ਹੋਇਆ ਹੋਇਆ।
ਤੁਹਾਡੇ ਤੇ ਪਰਚਾ ਹੋਇਆ, ਕਾਹਦਾ ਪਰਚਾ ਕਾਹਦਾ ਕੀਤਾ ਜੀ ਫਿਰ ਇਹਨੇ?
ਹਾਂਜੀ, ਪਰਚਾ ਜੀ ਇਹ ਦੇਖੋ, ਜੇ ਅਸੀਂ ਕਹਿ ਦਿੰਦੇ ਆ, ਪਹਿਲਾਂ ਵੋਟਾਂ ਅਸੀਂ ਪਾਉਂਦੇ ਸੀ ਉਹਨਾਂ ਨੂੰ, AamAadmiParty ਨੂੰ, ਅਸੀਂ ਐਤਕੀ ਨਹੀਂ ਵੋਟ ਪਾਈ, ਆਨੇ ਬਹਾਨੇ ਸਾਡੇ ਨਾਲ ਲੜਾਈ ਕਰਕੇ ਸਾਡੇ ਤੇ ਪਰਚੇ ਪਵਾਤੇ।
ਹੂੰ ਜੀ। ਹੂੰ ਹੂੰ ਪਰਚੇ ਪਵਾਤੇ।
ਹਾਂਜੀ
ਹੁਣ ਕੀ ਮੰਨ ਅ, ਇੱਥੇ ਹਲਕੇ ਦੇ ਕ- ਕੌਣ ਆ ਨੌਜਵਾਨ ਬੰਦਾ ਜਿਹੜਾ ਅਕਾਲੀ ਦਲ ਦੀ ਨੁਮਾਇੰਦਗੀ ਕਰਦਾ, ਜਿਹੜਾ ਅੱਗੇ ਲਿਆ ਸਕਦਾ ਅਕਾਲੀ ਦਲ?
ਦੇਖੋ ਜੀ, ਜਿਹੜੇ ਹੁਣ ਬੱਚੇ ਫਿਰਦੇ ਨੇਗੇ
ਹੂੰ
ਹੁਣ ਨਵੇਂ ਉੱਠੇ ਜਿਹੜੇ ਬੱਚੇ,
ਮੂਹਰੇ ਮੂਹਰੇ, ਨਵੇਂ ਉੱਠੇ ਆ, ਗੁਰਸਰਨ ਨੇਗੇ ਦਿਓਲ ਹਨਾ, ਉਹ ਆਉਣੇ ਚਾਹੀਦੇ ਨੇਗੇ, ਠੀਕ ਆ ਨਾ।
ਜੀ। ਹੂੰ ਹੂੰ ਜੀ। ਹੂੰ
ਸਾਡੇ ਘਰਾਂ ਦੇ ਲੈ ਜਾਂਦੇ ਨੇ ਲਿਖ ਕੇ ਵੀ ਤੁਹਾਡੇ ਘਰਾਂ ਦੀਆਂ ਸੱਤਾਂ ਚੋਂਦੀਆਂ ਨੇਗੀਆਂ, ਤੁਹਾਡੇ ਘਰ ਬਣਾਵਾਂਗੇ।
ਹੂੰ ਹੂੰ
ਕੋਈ ਨਹੀਂ, ਸਾਡੇ ਜਦੋਂ ਲਿਖ ਕੇ ਲੈ ਕੇ ਜਾਂਦੇ ਆ, ਜਦੀ ਰਿਜੈਕਟ ਕਰਵਾ ਦਿੰਦੇ ਨੇ, ਠੀਕ ਆ ਨਾ। ਕੋਈ ਨਹੀਂ, ਸਾਡੇ ਮੋਹੀ ਦੇ ਵਿੱਚ ਕੋਈ ਗਰੀਬ ਹੀ ਨਹੀਂ ਹੈਗਾ।
ਕੋਈ ਗਰੀਬ ਨਹੀਂ ਹੈਗਾ ਜੀ।
ਹੂੰ ਅੱਛਾ, ਕਹਿੰਦੇ ਆ ਬਗੀਰ।
ਸਾਈਕਲ ਵੀ ਮੋੜੇ ਸੀਗੇ ਪਿੱਛੇ।
ਹਾਂ, ਗਰੀਬ ਨਹੀਂ ਹੈਗਾ, ਹਾਂਜੀ,
ਹਾਂ,
ਹਾਂ, ਸਾਈਕਲ ਮੋੜੇ ਆ।
ਠੀਕ ਹੈ ਨਾ।
ਸਾਈਕਲ ਕਿੱਦਾਂ ਮੋੜੇ?
ਕੁੜੀਆਂ ਦੇ ਕੁੜੀਆਂ ਨੂੰ ਮਿਲੇ ਸੀ ਪੜ੍ਹਨ ਵਾਲੀਆਂ ਨੂੰ, ਕਹਿੰਦੇ ਸਾਡੇ ਕੋਈ ਗਰੀਬ ਹੀ ਨਹੀਂ ਹੈਗਾ ਇੱਥੇ ਮੋਹੀ 'ਚ।
ਹਾਂ, ਕਹਿੰਦਾ ਕੌਣ ਆ ਇਹ ਗੱਲ?
ਇਹਨੇ ਉਹਨੇ ਕਿਹਾ ਸੀਗਾ, ਆਪਣੇ ਨਨੰਦ ਨੇ ਕਿਹਾ ਸੀ।
ਸਾਡੇ ਪਿੰਡ ਦੀਆਂ ਪੰਚਾਇਤਾਂ ਕਹਿੰਦੀਆਂ ਨੇ ਵੀ ਸਾਡੇ ਪਿੰਡ 'ਚ ਕੋਈ ਗਰੀਬ ਨਹੀਂ ਹੈਗਾ।
ਹਾਂ ਹਾਂ
ਹਾਂ, ਸਭ ਤਕੜੇ ਆ, ਕੋਈ ਮਾੜਾ ਨਹੀਂ ਹੈਗਾ।
ਹਾਂਜੀ।
ਹੂੰ।
ਬਈ ਜਿਵੇਂ ਚੀਜ਼ ਆਉਂਦੀ ਆ ਬਾਹਰੋਂ ਗਰੀਬਾਂ ਵਾਸਤੇ ਭੇਜਦੇ ਨੇ, ਸਾਰੇ ਪਿੱਛੋਂ ਰਾਹਾਂ 'ਚ ਮੋੜ ਦਿੰਦੇ ਅਗਲੇ।
ਬਾਹਰੋਂ ਜੇ ਗਰੀਬ ਵਾਸਤੇ, ਕੁੜੀਆਂ ਵਾਸਤੇ, ਲੜਕੀਆਂ ਵਾਸਤੇ ਮਸ਼ੀਨਾਂ ਆਉਂਦੀਆਂ ਜਾਂ ਕੋਈ ਕਿਸੇ
ਮੁੜ ਜਾਂਦੀਆਂ
ਹਾਂ, ਮੁੜ ਜਾਂਦੀਆਂ ਨੇ।
ਮਤਲਬ ਦਾ ਵੀ ਹੱਲ ਆਉਂਦਾ, ਉਹ ਫਿਰ ਜਦੇ ਕਹਿ ਦਿੰਦੇ ਸਾਡੇ ਘਰ ਪਿੰਡ ਤਾਂ ਗਰੀਬ ਹੀ ਨਹੀਂ ਕੋਈ ਹੈ।
ਜੀ। ਤਾਂ ਇੱਥੇ ਅ, ਅ, ਨੌਜਵਾਨ ਵੀ ਖੜੇ ਨੇ, ਕੋਈ ਅ, ਅ, ਬਜ਼ੁਰਗ ਖੜੇ ਨਾਲ ਗੱਲਬਾਤ ਕਰਾਂਗੇ। ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸਖਾਰਾ ਸਿੰਘ ਆ ਜੀ।
ਸਰ, ਕੀ ਲੱਗਦਾ ਕੀ ਸਮੱਸਿਆ ਹੈਗੀਆਂ? ਬਹੁਤ ਸਮੱਸਿਆ ਗਿਣਾਈਆਂ ਪਿੰਡ।
ਸਮੱਸਿਆ ਜੀ, ਅਸੀਂ ਦੇਖੋ ਪਹਿਲਾਂ ਸਾਰਿਆਂ ਨੂੰ ਤਕਰੀਬਨ ਆਮ ਪਾਰਟੀ ਵਰਤ ਕੇ ਦੇਖ ਲਈ, Congress ਤਾਂ ਪਹਿਲਾਂ ਸ਼ੁਰੂ ਤੋਂ Congress ਸੀ, ਅਸੀਂ Congress ਵੀ ਵਰਤ ਕੇ ਦੇਖ ਲਈ, ਸਾਨੂੰ ਕਿਸੇ ਨੇ ਕੁਝ ਨਹੀਂ ਦਿੱਤਾ।
ਹੂੰ। ਹਾਂ। ਹੂੰ। ਹੂੰ।
ਨਸ਼ਾ ਤੁਹਾਨੂੰ ਅੱਗੇ ਬੀਬੀਆਂ ਨੇ ਦੱਸ ਦਿੱਤਾ, ਨਸ਼ਾ ਸਭ ਤੋਂ ਜ਼ਿਆਦਾ ਜ਼ਿਆਦਾ ਆ।
ਹੂੰ। ਹੂੰ।
ਨਸ਼ੇ ਦਾ ਪਹਿਲਾਂ ਹੱਲ ਹੋਣਾ ਚਾਹੀਦਾ।
ਹੂੰ।
ਅਸੀਂ ਹੁਣ ਦੀਪਾ ਦਿਓਲ ਆ, ਜਸਕਰਨ ਸਿੰਘ ਦਿਓਲ ਆ, ਇਹ ਐਮ ਐਲ ਏ ਬਣਨੇ ਚਾਹੀਦੇ ਨੇ ਤੇ ਸਾਡਾ ਕੁਝ ਗੁਜ਼ਾਰਾ ਹੋ ਸਕਦਾ।
ਹੂੰ। ਹੂੰ। ਲੱਗਦਾ ਵੀ ਜਸਕਰਨ ਦਿਓਲ ਸਮੱਸਿਆਵਾਂ ਹੱਲ ਕਰ ਪਾਊਗਾ ਜਿਹੜੀਆਂ ਸਮੱਸਿਆਵਾਂ ਹੈਗੀਆਂ?
ਨਹੀਂ, ਸਾਡਾ ਜਸਕਰਨ ਦਿਓਲ ਵੀਰ ਪੁੱਤਰ ਆ ਸਾਡਾ, ਬੜਾ ਬੜਾ ਸਕਦਾ
ਹਾਂ। ਹੂੰ। ਨਹੀਂ ਕਰਦੇ ਆ ਕੰਮ ਜੀ ਉਹ?
ਕੰਮ ਕਰਦੇ, ਪੂਰਾ ਕਰਦੇ ਆ।
ਪੂਰਾ ਕਰਦੇ ਆ।
ਜਦ ਮਰਜ਼ੀ ਜਾਓ, ਨੰਬਰ ਬਕਾਇਦਾ ਕਹਿੰਦੇ ਨੇ, ਜਦ ਮਰਜ਼ੀ ਸੁਣਦੇ ਨੇ, ਘਰੇ ਜਾਓ, ਘਰੇ ਸੁਣਦੇ ਉਹਨਾਂ ਦੀ ਗੱਲ ਆਪਦੀ।
ਹੂੰ। ਹੂੰ। ਜੀ, ਤਾਂ ਸੁਣਵਾਈ ਹੁੰਦੀ ਹੈਗੀ ਹੈ।
ਜਦ ਮਰਜ਼ੀ ਸੁਣਵਾਈ ਵੀ ਇੱਕਦਮ ਹੁੰਦੀ ਹੈ, ਨਾਲ ਜਾਂਦੇ ਨੇ, ਜਿਹੜਾ ਕੰਮ ਕੋਈ ਕਰਾਉਣਾ ਨਾਲ ਵੀ ਜਾਂਦੇ ਨੇ ਕੰਮ ਦੇ ਨਾਲ, ਆਪਦਾ ਕੰਮ ਛੱਡ ਕੇ।
ਹੂੰ। ਹੂੰ। ਜੀ।